ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਭਾਰਤੀ ਸੰਵਿਧਾਨ ਵਿਦਿਆਰਥੀ ਦਿਵਸ ਮੌਕੇ ਭਾਰਤੀ ਸੰਵਿਧਾਨ ਦੀ ਕਾਪੀ ਲੈ ਕੇ ਪ੍ਰਦਰਸ਼ਨ ਦੇ ਵਿੱਚ Bikram Majithia ਪਹੁੰਚੇ, ਜਿੱਥੇ ਉਹਨਾਂ ਨੇ ਭਾਜਪਾ ਸਰਕਾਰ ਨੂੰ ਘੇਰਦੇ ਹੋਏ ਕਿਹਾ ਕਿ ਜੇਕਰ ਤੁਸੀਂ ਭਾਰਤੀ ਸੰਵਿਧਾਨ ਦੀ ਪਾਲਣਾ ਨਹੀਂ ਕਰ ਸਕਦੇ, ਇਹਨੂੰ ਨਹੀਂ ਮੰਨ ਸਕਦੇ, ਤਾਂ ਤੁਸੀਂ ਮੱਥੇ ਕਿਉਂ ਟੇਕਦੇ ਹੋ? ਤੇ ਦੂਜੇ ਪਾਸੇ ਉਹਨੇ ਕਿਹਾ ਕਿ ਜਿਹੜੇ ਵਿਦਿਆਰਥੀਆਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ, ਉਹ ਰੱਦ ਹੋਣੇ ਚਾਹੀਦੇ ਨੇ।
ਪੰਜਾਬ ਖਾਤਰ, ਸਟੂਡੈਂਟਸ ਅਧਿਕਾਰਾਂ ਖਾਤਰ, ਲੋਕਤੰਤਰ ਬਹਾਲ ਰੱਖਣ ਖਾਤਰ ਹੱਕ ਸੱਚ ਦੀ ਆਵਾਜ਼ ਨੂੰ ਪਿਛਲੇ ਚਾਲੀ ਦਿਨਾਂ ਤੋਂ ਵੱਧ ਸਮੇਂ ਤੋਂ ਬੁਲੰਦ ਕਰ ਰਹੇ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਜਿੰਨੇ ਵੀ ਰੈਵੋਲਿਊਸ਼ਨਸ, ਬਦਲਾਵ, ਧੱਕੇਸ਼ਾਹੀ ਦੇ ਉਲਟ ਆਵਾਜ਼ ਜੇ ਬੁਲੰਦ ਹੋਈ ਹੈ, ਉਹਦੇ 'ਚ ਨੌਜਵਾਨਾਂ ਦਾ ਮੋਹਰੀ ਰੋਲ ਰਿਹਾ। ਔਰ ਹਰ ਰੈਵੋਲਿਊਸ਼ਨ 'ਚ, ਹਰ ਬਦਲਾਵ 'ਚ, ਔਰ ਜਦੋਂ ਬੇਇਨਸਾਫੀ ਆ ਸਰਕਾਰਾਂ ਨੇ, ਹੁਕਮਰਾਨਾਂ ਨੇ ਜਦੋਂ ਵੀ ਕੋਸ਼ਿਸ਼ ਕੀਤੀ ਹੈ ਬੇਇਨਸਾਫੀ ਕਰਨ ਦੀ, ਤੇ ਮੂੰਹ ਤੋੜਵਾ ਜਵਾਬ ਹਮੇਸ਼ਾ ਹੀ ਨੌਜਵਾਨਾਂ ਨੇ ਦਿੱਤਾ ਹੈ। ਤੋਂ ਸਭ ਤੋਂ ਪਹਿਲਾਂ ਜਿੱਥੇ ਤੁਹਾਡਾ ਸਭ ਦਾ ਧੰਨਵਾਦ ਹੈ। ਔਰ ਵੱਡੀ ਗੱਲ, ਅੱਜ ਤੋਂ ਕੁਝ ਦਿਨ ਪਹਿਲਾਂ ਜਦੋਂ ਦਾਸ ਕੋਲ ਵੀ ਇਹ ਸਾਰੇ ਮਿਲਣ ਵਾਸਤੇ ਆਏ ਸਨ, ਮੈਂ ਇੱਕੋ ਗੱਲ ਕਹੀ ਸੀ ਕਿ ਮੈਂ ਕਿਹਾ, you have to rise above party lines. ਇਹ ਲੜਾਈ ਕਿਸੇ ਇੱਕ ਪਾਰਟੀ ਦੀ ਨਾ ਹੋਵੇ, ਕਿਉਂਕਿ ਜੇ ਪਾਰਟੀ ਤੱਕ ਸੀਮਿਤ ਹੋ ਗਈ ਫਿਰ ਤੁਹਾਨੂੰ ਪਾੜੋ ਤੇ ਰਾਜ ਕਰਨ ਵਾਲੀ ਨੀਤੀ ਸਰਕਾਰਾਂ ਅਪਣਾਉਣਗੀਆਂ। ਸੋ ਤੁਹਾਡਾ ਏਕਾ ਔਰ ਹਰ ਜਥੇਬੰਦੀ ਦਾ ਪੰਜਾਬ ਦੀ ਮਾਂ ਧਰਤੀ ਪ੍ਰਤੀ ਜੋ ਤੁਹਾਡੇ ਫਰਜ਼ ਬਣਦੇ ਆ, ਉਹਨਾਂ ਦੀ ਫਰਜ਼ ਦੀ ਅਦਾਇਗੀ ਨੂੰ ਸੋਚਦੇ ਆ ਤੁਸੀਂ ਜਿਹੜਾ ਇਕੱਠੇ ਹੋ ਕੇ ਲੜਾਈ ਲੜ ਰਹੇ ਹੋ, ਤੁਹਾਡਾ ਸਭ ਦਾ ਧੰਨਵਾਦ ਵੀ ਆ, ਤੁਹਾਨੂੰ ਵਧਾਈ ਵੀ ਆ। ਔਰ ਮੈਂ ਸਮਝਦਾ ਇਹ ਗੱਲ ਮੈਂ ਕੁਝ ਦਿਨ ਪਹਿਲਾਂ ਵੀ ਕੀਤੀ ਸੀ, ਅੱਜ ਮੈਂ ਉਹ ਗੱਲ ਫੇਰ ਦੁਹਰਾਉਣ ਲੱਗਿਆ ਕਿ ਜਿਹੜਾ ਪਰਚਾ ਹੋਇਆ ਨਾ ਜੀ, ਇਸ ਪਰਚੇ ਦੀ ਮੈਂ ਫੇਰ ਤੁਹਾਨੂੰ ਵਧਾਈ ਦਿੰਦਾ। ਕਿਉਂ ਵਧਾਈ ਦਿੰਦਾ? ਕਿਉਂਕਿ ਕਈ ਵਾਰੀ ਜਦੋਂ ਸਰਕਾਰਾਂ ਧੱਕਾ ਕਰਦੀਆਂ ਨੇ, ਉਹਨਾਂ ਵੱਲੋਂ ਤਾਂ ਪਰਚਾ ਇਸ ਲਈ ਕੀਤਾ ਗਿਆ ਕਿ ਤੁਹਾਨੂੰ ਦਬਾ ਦਿੱਤਾ ਜਾਵੇ, ਤੁਹਾਡੀ ਆਵਾਜ਼ ਨੂੰ ਬੰਦ ਕਰਤਾ ਜਾਵੇ, ਮਗਰ ਸਰਕਾਰਾਂ ਇਹ ਭੁੱਲ ਗਈਆਂ ਨੇ, ਜਦੋਂ ਇਹ ਜਿਹੀ ਗਲਤੀ ਉਹ ਕਰਦੇ ਆ, ਧੱਕੇਸ਼ਾਹੀ ਦੀ, ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕਰਦੇ ਆ, ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਨੌਜਵਾਨ ਡਰਨ ਵਾਲਾ ਨਹੀਂ, ਨੌਜਵਾਨ ਫਿਰ ਹੋਰ ਹੌਸਲੇ 'ਚ ਆਉਂਦਾ। ਔਰ ਸਭ ਨੂੰ ਪਤਾ ਕਿ ਤੁਹਾਡਾ ਲੋਕਤੰਤਰ ਹੱਕ ਸੀ। ਅੱਜ ਮੈਂ ਸੰਵਿਧਾਨ ਦੀ ਇਹ ਕਾਪੀ ਲੈ ਕੇ ਆਇਆ ਨਾਲ, ਔਰ ਮੋਦੀ ਸਾਹਿਬ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਹੁਕਮਰਾਨਾਂ ਨੂੰ ਯਾਦ ਕਰਾਉਣ ਵਾਸਤੇ ਆਇਆ ਕਿ ਇੱਥੇ ਫੋਕੇ ਮੱਥੇ ਨਾ ਟੇਕਿਆ ਕਰੋ ਜੇ ਤੁਹਾਡੇ 'ਚ ਇਸ ਸੰਵਿਧਾਨ ਦੇ ਪ੍ਰਤੀ ਸ਼ਰਧਾ ਹੀ ਨਹੀਂ। ਇਹ ਜੇ ਸੰਵਿਧਾਨ ਬਣਿਆ ਸੀ ਤੇ ਬਹੁਤ ਵੱਡੀਆਂ ਕੁਰਬਾਨੀਆਂ ਤੇ ਸ਼ਹਾਦਤ ਨਾਲ ਬਣਿਆ ਸੀ, ਔਰ ਬਣਿਆ ਇਸ ਲਈ ਸੀ ਕਿ ਲੋਕਤਾਂਤਰਿਕ ਹੱਕ ਬਹਾਲ ਰਹਿਣ। ਇਹ ਸੰਵਿਧਾਨ ਦਾ ਮਤਲਬ ਇਹ ਹੈ ਕਿ democracy, people's right to vote, people's right to choose. ਅੱਜ ਜੇ ਲੋਕਾਂ ਦਾ ਅਧਿਕਾਰ ਹੀ ਖੋਣ ਲੱਗ ਪਈਆਂ ਸਰਕਾਰਾਂ, ਤੇ ਫਿਰ ਇਸ ਸੰਵਿਧਾਨ ਨੂੰ ਮੱਥਾ ਟੇਕੇ ਦਾ ਕੋਈ ਫਾਇਦਾ ਨਹੀਂ ਰਹਿ ਜਾਂਦਾ। ਔਰ ਤੁਸੀਂ ਇਸ ਸੰਵਿਧਾਨ ਨੂੰ, ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਨੂੰ, ਸ਼ਹੀਦ ਆਜ਼ਮ ਸਤਿਕਾਰਯੋਗ ਊਧਮ ਸਿੰਘ ਜੀ ਨੂੰ, ਜਿੰਨੇ ਵੀ ਲੋਕਾਂ ਨੇ, ਸਤਿਕਾਰਯੋਗ ਮਹਾਂਪੁਰਸ਼ਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਦੀ ਸੋਚ ਨੂੰ ਬਹਾਲ ਰੱਖਣ ਵਾਸਤੇ ਕਿ ਭਾਈ ਸਾਡੇ ਕੋਲ ਅਧਿਕਾਰ ਹੋਵੇ ਆਪ ਦੀ ਸਰਕਾਰਾਂ ਚੁਣਨ ਦਾ, ਉੱਥੇ ਸਾਡੇ ਕੋਲ ਅਧਿਕਾਰ ਹੋਵੇ ਜੇ ਯੂਨੀਵਰਸਿਟੀ 'ਚ ਆਪ ਦੀ ਸੈਨੇਟ ਚੁਣਨ ਦਾ। ਸੋ ਇਹ ਲੜਾਈ ਕਿਸੇ ਇੱਕ ਦੀ ਨਹੀਂ। Whoever believes in the constitution, ਜਿਨ੍ਹਾਂ ਨੂੰ ਸੰਵਿਧਾਨ 'ਚ ਵਿਸ਼ਵਾਸ ਹੈ, ਜਿਨ੍ਹਾਂ ਨੂੰ ਜੋ ਡਿਕਟੇਟਰਸ਼ਿਪ ਦੇ ਖਿਲਾਫ ਨੇ, ਜੋ ਧੱਕੇਸ਼ਾਹੀ ਦੇ ਖਿਲਾਫ ਨੇ, ਜੋ ਲੋਕਤਾਂਤਰਿਕ ਪ੍ਰਕਿਰਿਆ ਦੇ ਹੱਕ 'ਚ ਨੇ, ਭਾਈ ਉਹਨਾਂ ਨੂੰ ਤਾਂ ਆਵਾਜ਼ ਬੁਲੰਦ ਕਰਨੀ ਪੈਣੀ ਹੈ। And you owe it to your next generation. ਜੇ ਅੱਜ ਤੁਸੀਂ ਗਲਤੀ ਕਰ ਗਏ ਤੇ ਆਉਣ ਵਾਲੀ ਪੀੜ੍ਹੀ ਨੇ ਜ਼ਰੂਰ ਸਵਾਲ ਕਰਨਾ ਕਿ ਇੱਕ ਦਿਨ ਆ ਮੋੜ ਆਇਆ ਸੀ ਜਦੋਂ ਤੁਹਾਡੇ ਅਧਿਕਾਰ ਤੁਹਾਡੇ ਤੋਂ ਖੋਏ ਜਾ ਰਹੇ ਸਨ, did you rise to the occasion? ਕਿ ਤੁਸੀਂ ਉਸ ਵੇਲੇ ਆਪ ਦੀ ਆਵਾਜ਼ ਨੂੰ ਬੁਲੰਦ ਕਰਕੇ did you seize the opportunity? ਔਰ ਮੈਂ ਸਮਝਦਾ ਕਿ ਸਰਕਾਰ ਨੇ ਪਰਚਾ ਕਰਕੇ ਬਹੁਤ ਵੱਡੀ ਗਲਤੀ ਕੀਤੀ ਹੈ, ਔਰ ਇਹ ਗੱਲ ਸਰਕਾਰ ਨੂੰ ਵੀ ਪਤਾ ਹੈ, ਨਹੀਂ ਤਾਂ ਪੰਜਾਬ 'ਚ ਪੰਜਾਬ ਤੇ ਸਾਡੇ ਜੋ ਸੋਚ ਹੈ, ਪੰਜਾਬੀ ਸੋਚ, ਧੀਆਂ ਭੈਣਾਂ ਤੇ ਜੇ ਉਹ ਸਵਾਲ ਨਹੀਂ ਕਰ ਸਕਦੀ, ਕੀ ਉਹਨਾਂ ਦੀ ਗੁਸਤਾਖੀ ਗਲਤੀ ਉਦਣ ਕੀ ਸੀ ਕਿ ਉਹ ਵੀਸੀ ਸਾਹਿਬ ਨੂੰ ਸ਼ਾਇਦ, I think that day the Chief Minister was here, ਉਹਨਾਂ ਦਾ ਚੀਫ ਮਿਨਿਸਟਰ ਸਾਹਿਬ ਜਿਨ੍ਹਾਂ ਦੇ ਕੋਲ ਪੰਜਾਬ ਦੇ ਹੱਕਾਂ ਦੀ ਵੱਡੀ ਰਖਵਾਲੀ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਦੇ ਮੁੱਦਿਆਂ ਨਾਲ ਜਾਣੂ ਕਰਾਉਣ ਵਾਸਤੇ, ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਇਲੈਕਸ਼ਨ ਵਾਸਤੇ, ਔਰ ਜੋ ਗੱਲਾਂ ਮੇਰੇ ਕੋਲ ਰੱਖੀਆਂ ਨੇ ਕਿ ਵਿਧਾਨ ਸਭਾ 'ਚ ਇਹ ਤੁਸੀਂ ਪਾਸ ਕਰਾਓ ਕਿ ਪੰਜਾਬ ਯੂਨੀਵਰਸਿਟੀ ਦਾ ਇਹ ਸਾਰੇ ਹੱਕ ਪੰਜਾਬ ਸੂਬੇ ਕੋਲ ਹੋਣ, ਇਸ ਗੱਲ ਦਾ ਫੈਸਲਾ ਲੀਡਰ ਆਫ the house ਨੇ ਇਸ ਜ਼ਿੰਮੇਵਾਰੀ ਨੂੰ ਆਪ ਨਿਭਾਉਣਾ ਹੁੰਦਾ। ਸੋ ਭਾਈ ਜੇ ਕੋਈ ਆਪਣੇ ਬੱਚਿਆਂ ਦੀ ਬੱਚਿਆਂ ਦੀ ਗੱਲ ਨਹੀਂ ਸੁਣ ਕੇ ਰਾਜੀ ਮੁੱਖ ਮੰਤਰੀ, ਔਰ ਸੁਣਨਾ ਤਾਂ ਕੀ ਸੀ, ਤੁਹਾਡੇ ਤੇ ਪਰਚੇ ਹੋ ਗਏ। ਔਰ ਮੈਂ ਸਮਝਦਾ ਸਰਕਾਰਾਂ ਨੂੰ ਮੈਂ ਅੱਜ ਬੇਨਤੀ ਕਰੂੰਗਾ, ਕਿਉਂਕਿ ਜਿਹੜੇ ਯੂਟੀ ਦੇ ਐਸਐਸਪੀ ਸਾਹਿਬ ਨੇ, ਉਹ ਵੀ ਸਰਕਾਰਾਂ ਦੇ ਇਸ਼ਾਰੇ ਤੇ ਚੱਲਦੇ ਆ, ਦੇ ਦਿੱਲੀ ਦੇ ਹੋਮ ਮਿਨਿਸਟਰੀ ਦੇ ਇਸ਼ਾਰੇ ਤੇ। ਮੈਂ ਤਾਂ ਕਹੂੰਗਾ ਤੁਸੀਂ ਅਰੈਸਟ ਕਰੋ, ਜੇ ਗਲਤ ਨੇ ਤੁਸੀਂ ਅਰੈਸਟ ਕਰੋ। ਔਰ ਮੈਨੂੰ ਪੂਰਾ ਇਹ ਵਿਸ਼ਵਾਸ ਹੈ ਕਿ ਐਡੀ ਜ਼ਬਰਦਸਤ ਮੂਵਮੈਂਟ ਬਣੂਗੀ ਜੇ ਤੁਸੀਂ ਧੱਕੇਸ਼ਾਹੀ ਕੀਤੀ ਕਿ ਤੁਹਾਨੂੰ ਰਾਹ ਲੱਭਣਾ ਔਖਾ ਹੋ ਜਾਊਗਾ ਕਿ ਤੁਸੀਂ ਝੂਠੇ ਪਰਚੇ ਕੀਤੇ ਔਰ ਬੇਇਨਸਾਫੀ ਅੱਜ ਕਰ ਰਹੇ ਹੋ। ਔਰ ਮੇਰਾ ਇਹ ਮੰਨਣਾ, ਜਦੋਂ ਜਦੋਂ ਇਹ ਜਿਹੀਆਂ ਗਲਤੀਆਂ ਸਰਕਾਰਾਂ ਕਰਦੀਆਂ ਨੇ, ਉਦੋਂ ਵੱਡੇ ਮੋੜ ਹਰ ਐਜੀਟੇਸ਼ਨ 'ਚ, ਹਰ ਰੈਵੋਲੂਸ਼ਨ 'ਚ ਆਉਂਦੇ ਨੇ, and that is the time when people get together. ਮੈਂ ਅੱਜ ਤੁਹਾਨੂੰ ਇਹ ਵਿਸ਼ਵਾਸ ਦਵਾ ਕੇ ਚੱਲਿਆ ਕਿ ਕਿਤੇ ਸਰਕਾਰ ਇਹ ਨਾ ਸਮਝ ਲਵੇ it is only these fifteen, ਇਹ ਅੱਜ ਪੰਦਰਾਂ ਨੇ, ਇਹ ਤੋਂ ਬਾਅਦ ਕਰੋੜਾਂ ਦੀ ਗਿਣਤੀ 'ਚ ਆਪ ਦੀ ਹੱਕ ਸੱਚ ਦੀ ਆਵਾਜ਼, ਆਪ ਦੀ ਲੋਕਤੰਤਰਿਕ ਪ੍ਰਕਿਰਿਆ ਨੂੰ, ਇਹ ਸੰਵਿਧਾਨ ਨੂੰ ਬਹਾਲ ਰੱਖਣ ਵਾਸਤੇ ਹਰੇਕ ਕੋਈ ਲੜੂਗਾ ਔਰ ਆਪ ਦਾ ਹੱਕ ਲੈ ਕੇ ਰਹੂਗਾ। ਔਰ ਮੈਂ ਸਮਝਦਾ ਜਿਸ ਇਹ ਜਿਹਨਾਂ ਪੰਦਰਾਂ ਤੇ ਪਰਚਾ ਕੀਤਾ, ਝੂਠਾ ਪਰਚਾ, ਦਬਾਉਣ ਲਈ ਕੀਤਾ ਪਰਚਾ, ਮਗਰ ਤੁਹਾਡੀ ਇਹ ਹਿੰਮਤ ਹੈ ਕਿ ਤੁਸੀਂ ਦੱਬ ਨਹੀਂ ਰਹੇ, ਇਹ ਲੜਾਈ ਲੜ ਰਹੇ ਹੋ। ਔਰ ਮੈਂ ਵਿਸ਼ਵਾਸ ਦਿਵਾਉਣਾ that Shiromani Akali Dal, ਔਰ ਮੈਂ ਇਸ ਗੱਲ 'ਤੇ, ਇਸ ਲੜਾਈ 'ਚ, ਇਸ ਗੱਲ ਨੂੰ ਮੈਂ ਪਹਿਲਾਂ ਵੀ ਦੁਹਰਾਇਆ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਬੁਲਾ ਕੇ ਜਿੱਥੇ ਦੋ ਵੱਡੇ ਮਤੇ, ਇੱਕ ਮਤਾ ਤਾਂ ਜਿਹੜਾ ਇਮੀਡੀਏਟਲੀ ਪਾਸ ਹੋਵੇ ਔਰ ਜਿਹਦੀ ਪੈਰਵਾਈ ਸਾਰਾ ਹਾਊਸ ਕਰੇ ਔਰ ਸਾਰੇ ਮੈਂਬਰ ਪਾਰਲੀਮੈਂਟ ਪਾਰਲੀਮੈਂਟ 'ਚ ਚੱਕਣ ਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਇਲੈਕਸ਼ਨਾਂ ਲੋਕਤੰਤਰਿਕ ਪ੍ਰਕਿਰਿਆ ਨੂੰ ਇਮੀਡੀਏਟਲੀ ਬਹਾਲ ਕੀਤਾ ਜਾਵੇ, ਔਰ ਦੂਜਾ ਮਤਾ ਜਿਹੜਾ ਪੰਜਾਬ ਦੀ ਜ਼ਮੀਨ ਚੋਂ ਪੰਜਾਬ ਦੇ ਜ਼ਮੀਨ ਚੋਂ ਹਰਿਆਣਾ ਵਿਧਾਨ ਸਭਾ ਬਣਾਉਣ ਦੀਆਂ ਕੋਚੀ ਕੋਝੀ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਉਹਦੇ ਖਿਲਾਫ ਮਤਾ ਆਵੇ, ਕਿਉਂਕਿ ਇੱਕ ਸਿਸਟਮੈਟਿਕ ਅਪਰੋਚ ਪੰਜਾਬ ਦੇ ਬਾਰਡਰ ਸਟੇਟ, ਜਿਹੜਾ ਸਟੇਟ ਨੇ ਦੇਸ਼ ਨੂੰ ਅੰਨ ਦੇ ਭੰਡਾਰ 'ਚ ਸਭ ਤੋਂ ਵੱਧ ਯੋਗਦਾਨ ਪਾਇਆ ਔਰ ਜੇ ਸੂਬੇ ਨੇ ਦੇਸ਼ ਦੀ ਆਜ਼ਾਦੀ 'ਚ ਦੇਸ਼ ਦੀ ਅਖੰਡਤਾ ਨੂੰ ਬਹਾਲ ਰੱਖਣ ਵਾਸਤੇ ਸਭ ਤੋਂ ਵੱਡਾ ਯੋਗਦਾਨ ਪਾਇਆ, ਅੱਜ ਸਾਡੇ ਉਹਨਾਂ ਸਾਰੇ ਸੂਰਵੀਰਾਂ ਦਾ, ਸਾਡੇ ਵੱਡ ਵਡੇਰਿਆਂ ਦਾ ਅਪਮਾਨ ਕੀਤਾ ਜਾ ਰਿਹਾ ਜਦੋਂ ਪੰਜਾਬ ਯੂਨੀਵਰਸਿਟੀ 'ਚ ਪੰਜਾਬ ਦੇ ਹੱਕ ਖੋਏ ਜਾ ਰਹੇ ਆ। ਇਸ ਗੱਲ ਦੀ ਆਵਾਜ਼ ਨੂੰ ਪੰਜਾਬ ਦੀ ਵਿਧਾਨ ਸਭਾ 'ਚ ਦੋਵੇਂ ਮਤੇ ਪਾਸ ਕਰਕੇ ਸੈਂਟਰ ਨੂੰ ਇਹ ਗੱਲ ਦੱਸਤੀ ਜਾਵੇ ਜੀ, ਜਿਹੜੀ ਯੂਨੀਵਰਸਿਟੀ ਅਠਾਰਾਂ ਸੌ ਬਿਆਸੀ 'ਚ ਜਦੋਂ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇਕੱਠਾ ਸੀ, ਉਦੋਂ ਇਹ ਯੂਨੀਵਰਸਿਟੀ ਦੀ ਸਥਾਪਨਾ ਹੋਈ ਸੀ, ਐਂਡ ਥਰੂ ਟਾਈਮਸ ਥਰੂ ਏਜਸ ਕਰੋੜਾਂ ਲੋਕੀ, ਲੱਖਾਂ ਲੋਕੀ ਇੱਥੋਂ ਤਾਲੀਮ ਹਾਸਲ ਕਰਕੇ ਗਏ ਔਰ ਵੱਡੀ ਵੱਡੀ ਜਗ੍ਹਾ ਤੇ ਜਾ ਕੇ ਬੈਠੇ। ਅੱਜ ਮੈਂ ਉਹਨਾਂ ਸਾਰੇ ਸਟੂਡੈਂਟਸ ਨੂੰ ਕਹਿਣਾ ਜਿਹੜੇ ਇੱਥੋਂ ਪੜ੍ਹ ਕੇ ਗਏ ਆ that you all need to come together to stay save this prestigious institution. ਅੱਜ ਸਾਡੀ ਜ਼ਿੰਮੇਵਾਰੀ ਹੈ ਇਸ ਧਰਤੀ ਪ੍ਰਤੀ, ਜਿਸ ਧਰਤੀ ਤੋਂ, ਜਿਸ ਇੰਸਟੀਚਿਊਟ ਤੋਂ ਤੁਸੀਂ ਐਡੀ ਵੱਡੀ ਡਿਗਰੀ ਲੈ ਕੇ ਗਏ ਔਰ ਤੁਹਾਨੂੰ ਵਰਲਡ ਸਟੇਜ ਤੇ ਰੈਕਗਨੀਸ਼ਨ ਮਿਲੀ, ਆਪਣੇ ਆਪਣੇ ਖੇਤਰ 'ਚ ਰੈਕਗਨੀਸ਼ਨ ਮਿਲੀ। This is the smallest service you can do ਕਿ ਅੱਜ ਜਿੱਥੇ ਜਿੱਥੇ ਤੁਸੀਂ ਬੈਠੇ ਹੋ, ਇਸ ਗੱਲ ਨੂੰ, ਆਵਾਜ਼ ਨੂੰ ਬੁਲੰਦ ਕਰੋ ਕਿ ਸੈਨੇਟ ਦੀ ਇਲੈਕਸ਼ਨਾਂ ਇਸ ਲੋਕਤੰਤਰ ਸੰਵਿਧਾਨ ਨੂੰ ਬਚਾਉਣ ਦੀ ਜੋ ਪ੍ਰਕਿਰਿਆ, ਜੋ ਧੱਕੇਸ਼ਾਹੀ ਸਰਕਾਰ ਕਰ ਰਹੀ ਹੈ, ਉਹਦੇ ਖਿਲਾਫ ਵੱਧ ਚੜ੍ਹ ਕੇ ਤੁਸੀਂ ਆਵਾਜ਼ ਬੁਲੰਦ ਕਰੋਗੇ। ਐਂਡ ਮੈਂ ਅੱਜ ਇਹ ਸਾਰੇ ਸਟੂਡੈਂਟਸ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਜਿਨ੍ਹਾਂ ਤੇ ਪਰਚਾ ਹੋਇਆ that every legal battle ਜਿਹੋ ਜਿਹੀ ਵੀ ਹੋਊਗੀ, we are with you, we will fight it. ਔਰ ਮੈਂ ਚਾਹੂੰਗਾ ਕਿ ਸਾਰੀ ਜਥੇਬੰਦੀਆਂ ਇੱਕ ਲਿਖਤੀ ਰਿਪਰੈਜ਼ੈਂਟੇਸ਼ਨ ਟੂ the S S P ਔਰ ਟੂ the governor ਦੇਣ ਕਿ ਉਸ ਦਿਨ ਜਿਹੜਾ ਪਰਚਾ ਹੋਇਆ, ਇਹ ਪਰਚਾ ਗਲਤ ਹੋਇਆ, ਇਹ ਧੱਕੇਸ਼ਾਹੀ ਹੈ। ਜੇ ਤੁਸੀਂ ਆਰਾਮ ਨਾਲ ਆਪਦੀ ਆਵਾਜ਼ ਵੀ ਨਹੀਂ ਬੁਲੰਦ ਕਰ ਸਕਦੇ, ਜੋ ਧੱਕਾ ਕੇਂਦਰ ਦੀ ਸਰਕਾਰ ਕਰ ਰਹੀ ਹੈ, ਤੇ ਜੇ ਗਵਰਨਰ ਸਾਹਿਬ ਔਰ ਐਸਐਸਪੀ ਇਹਦੇ 'ਚ ਨਹੀਂ ਧਿਆਨ ਦੇਣਗੇ, ਔਰ ਜਿਵੇਂ ਇਹ ਗੱਲ ਕੀਤੀ ਗਈ ਹੈ ਕਿ ਕੋਈ ਲੇਡੀ ਪੁਲਿਸ ਨਹੀਂ ਸੀ ਔਰ ਵਿਦਆਊਟ ਐਨੀ ਲੇਡੀ ਪੁਲਿਸ ਕੋਈ ਕਿਸੇ ਕੋਲ ਅਧਿਕਾਰ ਹੀ ਨਹੀਂ to come and misbehave or manhandle, mishandle any girl student, ਔਰ ਇਹ ਕੁਝ ਹੋਇਆ, ਉਲਟਾ ਕਾਰਵਾਈ ਉਹਨਾਂ ਤੇ ਬਣਦੀ ਹੈ। ਤੇ ਜੇ ਸਰਕਾਰ ਜਾਂ ਐਸਐਸਪੀ ਜਾਂ ਗਵਰਨਰ ਸਾਹਿਬ ਇਹਦੇ 'ਚ ਇੰਟਰਵੀਨ ਨਹੀਂ ਕਰਨਗੇ, ਉਹਨਾਂ ਦੀ ਮਨਸ਼ਾ ਸਾਫ਼ ਹੋ ਜੂਗੀ। ਔਰ ਫੇਰ ਮੈਂ ਸਮਝਦਾ ਦੇਸ਼ ਦੇ ਕੋਰਟਸ ਨੇ ਇਹ ਮੈਟਰ ਕੋਰਟਸ ਤੇ ਲਿਜਾ ਕੇ ਲੜਾਈ ਲੜਨੀ ਚਾਹੀਦੀ। ਜਿੱਤ ਰਸਤਾ ਹਮੇਸ਼ਾ ਮੇਰਾ ਵੀਰ ਲੜਾਈ ਦਾ ਔਖਾ ਹੁੰਦਾ ਹੈ, ਸੌਖਾ ਰਸਤਾ ਨਹੀਂ ਹੈ, ਔਰ ਤੁਹਾਨੂੰ ਖੇਰੂ ਖੇਰੂ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਊਗੀ, ਮਗਰ if you stay united, you stay one, you stay committed, ਤੇ ਉਹ ਦਿਨ ਦੂਰ ਨਹੀਂ ਜਿੱਥੇ you will succeed. ਔਰ ਮੇਰਾ ਇਹ ਮੰਨਣਾ ਹੈ ਗੁਰੂ ਦੀ ਬਖਸ਼ਿਸ਼ ਨਾਲ that Guru Sahib ਤੁਹਾਡੇ ਨਾਲ ਨੇ ਔਰ ਜਿੱਤ ਤੁਹਾਡੀ ਹੋਊਗੀ, ਜਿੱਤ ਸੱਚਾਈ ਦੀ ਹੋਊਗੀ, ਜਿੱਤ ਲੋਕਤੰਤਰ ਪ੍ਰਕਿਰਿਆ ਦੀ ਹੋਊਗੀ, ਲੋਕਤੰਤਰ ਦੀ ਹੋਊਗੀ, ਲੋਕਾਂ ਦੀ ਆਵਾਜ਼ ਦੀ ਹੋਊਗੀ ਔਰ ਤੁਹਾਡੀ ਆਵਾਜ਼ ਦਾ, ਹਰੇਕ ਆਵਾਜ਼ ਦਾ ਮੁੱਲ ਪਊਗਾ। ਸੋ ਮੈਂ ਦੁਬਾਰਾ ਤੋਂ ਜਿੱਥੇ ਤੁਹਾਡਾ ਸਭ ਦਾ ਬਹੁਤ ਮਸ਼ਕੂਰ ਆ, ਧੰਨਵਾਦੀ ਆ, ਔਰ and I again assure you, reassure you, ਔਰ ਮੈਂ ਫੇਰ ਰਿਕੁਐਸਟ ਕਰਦਾ ਕਿ ਕੋਸ਼ਿਸ਼ ਕਰੋ that every ten days every party, ਹਰ ਜਥੇਬੰਦੀ ਔਰ ਹਰ ਪਾਰਟੀ ਦਾ ਸੀਨੀਅਰ ਲੀਡਰ ਪੰਜਾਬ ਦਾ ਇੱਥੇ ਆ ਕੇ ਤੁਹਾਡੇ ਲਈ ਹਾਂ ਦਾ ਨਾਰਾ ਮਾਰ ਕੇ ਜਾਵੇ, ਸੋ that ਇਹ ਮੂਵਮੈਂਟ ਕਿਸੇ ਇੱਕ ਦੀ ਨਹੀਂ, ਇਹ ਮੂਵਮੈਂਟ ਸਾਰੇ ਪੰਜਾਬ, ਪੰਜਾਬੀ, ਪੰਜਾਬੀਅਤ 'ਚ ਵਿਸ਼ਵਾਸ ਕਰਨ ਵਾਲਿਆਂ ਦੀ ਹੋਵੇ। ਬਹੁਤ ਬਹੁਤ ਧੰਨਵਾਦ।
ਸੋ ਜਿੱਦਾਂ ਕਿ ਵਿਦਿਆਰਥੀਆਂ ਦਾ ਮਾਮਲਾ ਕਾਫੀ ਲੰਮੇ ਸਮੇਂ ਤੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੱਲ ਰਿਹਾ ਹੈ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਦਾ ਪੁਰਜ਼ੋਰ ਵਿਰੋਧ ਕੀਤਾ ਜਾ ਰਿਹਾ ਤੇ ਸੈਨੇਟਰੀ ਚੋਣਾਂ ਕਰਾਉਣ ਨੂੰ ਲੈ ਕੇ ਵੀ ਕਿਹਾ ਜਾ ਰਿਹਾ। ਹੁਣ ਵੇਖਣਾ ਹੋਵੇਗਾ ਜਿੱਦਾਂ ਕਿ Bikram Singh Majithia ਵੱਲੋਂ ਵਿਦਿਆਰਥੀਆਂ ਦਾ ਮੁੱਦਾ ਚੁੱਕਿਆ ਗਿਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪੰਜਾਬ ਦੇ ਵਿਧਾਨ ਸਭਾ ਦੇ ਵਿੱਚ ਕਿਵੇਂ ਹੱਲ ਕਰਾਇਆ ਜਾਂਦਾ ਤੇ ਚੰਡੀਗੜ੍ਹ ਦੇ ਜਿਵੇਂ ਕਿਹਾ ਕਿ ਪੰਜਾਬ ਦਾ ਹੱਕ ਹੈ, ਪੰਜਾਬ ਨੂੰ ਹੱਕ ਮਿਲਣਾ ਚਾਹੀਦਾ, ਉਹ ਕਿਵੇਂ ਹੱਲ ਹੁੰਦਾ, ਕੀ ਕੀਤਾ ਜਾਂਦਾ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।